ਸਦੀ ਦੀ ਸਭ ਤੋਂ ਭੈੜੇ ਹੜ੍ਹ, ਬਾੜ੍ਹ ਆਫਤ ਪੰਜਾਬ ਤੇ ਆਈ ਸੀ। ਉਹਦੇ ਵਿੱਚ ਤੁਸੀਂ ਜਿੱਥੇ ਸਾਡੀਆਂ ਮੈਡੀਕਲ ਟੀਮਾਂ, ਰੈਸਕਿਊ ਟੀਮਾਂ, ਰਿਲੀਫ ਮਟੀਰੀਅਲ ਪਹੁੰਚਾਉਣ ਵਾਲੀਆਂ ਟੀਮਾਂ, ਸਾਰੀਆਂ ਐਨਜੀਓਜ਼, ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ, ਗੱਡੀ ਜਾਂਦੀ ਸੀ, ਉਸ ਤੋਂ ਅੱਗੇ ਟਰੈਕਟਰ ਤੇ, ਉਸ ਤੋਂ ਅੱਗੇ ਬੋਟ ਦੇ ਉੱਤੇ, ਤੁਸੀਂ ਵੀ ਮੀਡੀਆ ਵਾਲੇ ਵੀ ਸਾਨੂੰ ਜਿਹੜਾ ਹੈਗਾ ਸਭ ਤੋਂ ਜ਼ਿਆਦਾ, ਜੇ ਕਿਤੇ ਲੋਕ ਫਸੇ ਹੋਏ ਸੀ, ਕੋਈ ਬੰਦਾ ਬਿਮਾਰ ਸੀ, ਕੋਈ ਪ੍ਰੈਗਨੈਂਟ ਲੇਡੀ ਸੀ, ਤੁਸੀਂ ਉਹ ਖਬਰਾਂ ਸਾਡੇ ਤੱਕ ਪਹੁੰਚਾਈਆਂ। ਔਰ ਸਾਡੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮਿਨਿਸਟਰ, ਸਾਰੇ ਐਮਐਲਏ ਫੀਲਡ ਦੇ ਵਿੱਚ ਸੀ, ਪੂਰੇ ਸਾਰੇ ਅਫਸਰ ਫੀਲਡ ਦੇ ਵਿੱਚ ਸੀ। ਔਰ ਸਾਨੂੰ ਜਿਹੜੀ ਮੀਡੀਆ ਨੇ ਇਨਫੋਰਮੇਸ਼ਨ ਦਿੱਤੀ, ਉਹਦਾ ਨਤੀਜਾ ਇਹ ਸੀਗਾ ਕਿ ਅਸੀਂ ਬਹੁਤ ਸਾਰੇ ਲੋਕ ਜਿਹੜੇ ਫਸੇ ਹੋਏ ਸੀ ਬਾੜ੍ਹ ਦੇ ਵਿੱਚ, ਉਹਨਾਂ ਨੂੰ ਰੈਸਕਿਊ ਵੀ ਕਰ ਸਕੇ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਵੀ, ਚਾਹੇ ਕੋਈ ਪ੍ਰੈਗਨੈਂਟ ਲੇਡੀ ਸੀ, ਦਰਜਨ ਤੋਂ ਵੱਧ ਗੁਰਦਾਸਪੁਰ ਦੇ ਵਿੱਚ, ਇਸੇ ਤਰ੍ਹਾਂ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਜਿਹੜੇ ਕਿ ਚਾਰੋਂ ਪਾਸਿਓਂ ਘਿਰ ਗਏ ਸੀ, ਉਹਨਾਂ ਨੂੰ ਲੇਡੀਜ਼ ਨੂੰ ਲਿਆ ਕੇ ਉਹਨਾਂ ਦੀਆਂ ਸੇਫ ਡਿਲੀਵਰੀਜ਼ ਕਰਾਈਆਂ ਗਈਆਂ। ਬਹੁਤ ਸਾਰੇ ਸਨੇਕ ਬਾਈਟ ਦੇ ਕੇਸਸ, ਉਹਨਾਂ ਨੂੰ ਟਾਈਮਲੀ ਮੈਡੀਕਲ ਏਡ ਨਾਲ ਉਹਨਾਂ ਦੀ ਜਾਨ ਬਚਾਈ ਗਈ। ਇਹਦੇ ਨਾਲ ਨਾਲ ਅਸੀਂ ਇੱਕ ਪ੍ਰੋਐਕਟਿਵ ਅਪਰੋਚ, ਜਿਹਦੇ ਨਾਲ ਸਾਡੀ ਆਸ਼ਾ ਵਰਕਰ, ਪਿੰਡ ਦੀ ਸਿਹਤ ਕਮੇਟੀ ਔਰ ਸਾਰਿਆਂ ਨੇ ਇਕੱਠੇ ਹੋ ਕੇ, ਉਹਦੇ ਵਿੱਚ ਰੋਜ਼ਗਾਰ ਸਹਾਇਕ ਵੀ, ਸੈਨੀਟਰੀ ਇੰਸਪੈਕਟਰ, ਸਾਡੀਆਂ nurses, C H Os, multipurpose health worker female, male, ਉਹਨਾਂ ਨੇ ਲੋਕਾਂ ਦੇ ਘਰ ਘਰ ਜਾ ਕੇ ਸਰਵੇ ਕੀਤਾ। ਜਿੱਥੇ ਪਾਣੀ ਖੜਾ ਸੀਗਾ, ਉੱਥੇ ਦਵਾਈਆਂ ਦਾ ਸਪਰੇਅ ਕੀਤਾ, ਫਿਊਮੀਗੇਸ਼ਨ ਕੀਤੀ। ਪਿਛਲੇ ਸਾਲ ਨਾਲੋਂ ਤਿੰਨ ਗੁਣਾ ਜ਼ਿਆਦਾ ਡੈਂਗੀ ਦੇ ਟੈਸਟ, ਜਿਨ੍ਹਾਂ ਦੇ ਵਿੱਚੋਂ ਸਾਢੇ ਪੰਜ ਹਜ਼ਾਰ ਦੇ ਵਿੱਚੋਂ ਛਿਆਸੀ ਸੌ ਟੈਸਟ ਪਹਿਲੀ ਵਾਰੀ ਡਿਸਪੈਂਸਰੀ ਜਾਣੀ ਆਮ ਆਦਮੀ ਕਲੀਨਿਕ ਦੇ ਵਿੱਚ ਹੋਏ। ਇਸੇ ਤਰ੍ਹਾਂ ਚਿਕਨਗੁਨੀਆ ਦੇ ਪੰਜ ਗੁਣਾ ਟੈਸਟ, ਉਹਦੇ ਨਾਲ ਅਸੀਂ ਡੈਂਗੀ, ਚਿਕਨਗੁਨੀਆ, ਜਿਹੜੀਆਂ ਪਾਣੀ ਨਾਲ ਫੈਲਣ ਵਾਲੀਆਂ ਡਾਇਰੀਆ, ਉਹਨਾਂ ਦੀ ਰੋਕਥਾਮ ਦੇ ਵਿੱਚ ਬਹੁਤ ਵੱਡੀ ਤੁਹਾਡੀ ਵੀ ਕੰਟਰੀਬਿਊਸ਼ਨ ਹੈ। ਲੋਕਾਂ ਦਾ ਬਹੁਤ ਸਹਿਯੋਗ ਮਿਲਿਆ, ਐਨਜੀਓ ਦਾ ਬਹੁਤ ਸਹਿਯੋਗ ਮਿਲਿਆ, ਜਿਨ੍ਹਾਂ ਨੇ ਟਰੱਕਾਂ ਦੇ ਟਰੱਕ ਭਰ ਕੇ ਪੀਣ ਵਾਲੇ ਪੀਣ ਪਾਣੀ ਦੀਆਂ ਬੋਤਲਾਂ ਔਰ ਸਾਡੇ ਵਰਕਰਸ ਨੇ ਘਰ ਘਰ ਜਾ ਕੇ ਕਲੋਰੀਨ ਦੀਆਂ ਗੋਲੀਆਂ ਵੰਡੀਆਂ। ਉਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ। ਸੋ ਇੱਕ ਵਾਰੀ ਫਿਰ ਮੀਡੀਆ ਦਾ, ਸਾਡੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਐਤਵਾਰ ਨੂੰ ਵੀ, ਛੁੱਟੀ ਵਾਲੇ ਦਿਨ ਵੀ ਕੰਮ ਕੀਤਾ, ਗਜ਼ਟਿਡ ਹੌਲੀਡੇਜ਼ ਤੇ ਵੀ ਕੰਮ ਕੀਤਾ, ਪਿਛਲੇ ਸਵਾ ਡੇਢ ਮਹੀਨੇ ਤੋਂ ਲਗਾਤਾਰ ਬਿਨਾਂ ਕਿਸੇ ਬ੍ਰੇਕ ਦੇ ਜਿਹੜੇ ਕੰਮ ਕਰ ਰਹੇ, ਉਹਨਾਂ ਦਾ ਵੀ ਧੰਨਵਾਦ, ਔਰ ਸਾਰੀਆਂ ਐਨਜੀਓਜ਼ ਦਾ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਕਦਮ ਅੱਗੇ ਅੱਗੇ ਲੈ ਕੇ ਲੋਕਾਂ ਦੀ ਸੇਵਾ ਯੋਗਦਾਨ ਪਾਇਆ। ਸਾਡੇ ਮੈਡੀਕਲ ਦੇ ਵਿੱਚ Indian Medical Association, Punjab Chemist Association, ਜਿਨ੍ਹਾਂ ਨੇ ਆਸ਼ਾ ਵਰਕਰਸ ਨੂੰ ਕਿੱਟਾਂ ਬਣਾ ਕੇ ਦਿੱਤੀਆਂ, ਜਿਹਦੇ ਵਿੱਚ ਛੱਬੀ ਆਈਟਮ ਸੀ ਔਰ ਸਾਰੀਆਂ ਲੋੜ ਦੀਆਂ ਦਵਾਈਆਂ, ਮੋਸਕੀਟੋ ਰਿਪੈਲੈਂਟ ਤੱਕ, ਬੁਖਾਰ ਦੀ ਗੋਲੀ, O R S ਔਰ ਜਿਹੜਾ ਸਾਰਾ ਇਹ ਦਵਾਈਆਂ ਉਹਨਾਂ ਨੇ ਆਸ਼ਾ ਵਰਕਰ ਨੂੰ, ਸਾਰੀਆਂ ਪੰਜਾਬ ਦੀਆਂ ਵੀਹ ਹਜ਼ਾਰ ਆਸ਼ਾ ਵਰਕਰ ਨੂੰ ਕਿੱਟਾਂ ਦਿੱਤੀਆਂ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਅਸੀਂ ਜਿਹੜਾ ਹੈਗਾ ਉਹ ਲੋਕਾਂ ਦੇ ਰੀਹੈਬਿਲਿਟੇਸ਼ਨ ਵਾਸਤੇ, ਉਹਨਾਂ ਦੇ ਦੁਬਾਰਾ ਜਿਹੜਾ ਉਹਨਾਂ ਨੂੰ ਪੈਰਾਂ ਸਿਰ ਖੜਾ ਕਰਨ ਵਾਸਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਇਹ ਡੈਡੀਕੇਟਡ ਹੈ, ਇਹਦੇ 'ਚ ਅਸੀਂ ਵਿਚਾਰ ਵਟਾਂਦਰਾ ਕਰਾਂਗੇ।